ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਹੋਣਾਂ ਦੇ ਘਰ ਆਏ ਆ ਦੋਸਤੋ। ਇਸ ਫਾਰਮ ਤੋਂ, ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਤੇ ਰੂਟੀਨ ਦੇ ਵਿੱਚ ਹੀ ਵੀਰ ਝੰਡਾ ਸਿੰਘ ਹੋਣੀ ਕੰਮ ਕਰਦੇ ਆ ਪਸ਼ੂ ਵਪਾਰ ਦਾ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਆਪਾਂ ਤੁਹਾਨੂੰ ਟੋਟਲ ਵੈਸੇ 6 ਨਗ ਦਿਖਾਉਣੇ ਆ। ਸੋਏ ਸਵਾਏ ਵੀ ਤਾਜ਼ੇ ਤੁਹਾਨੂੰ ਐਨੀਮਲ ਦਿਖਾਈ ਦੇਣਗੇ, ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਵੀ ਸੂਈਆਂ, ਇੱਕ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ ਤੇ ਇੱਕ ਢੁੱਕੀ ਗੱਭਣ ਤਿਆਰੀ ਵਾਲੀ ਮੱਝ ਤੁਹਾਨੂੰ ਦਿਖਾ ਦਿਆਂਗੇ। ਇੱਕ ਇਧਰ ਤੋਕੜ ਗੱਭਣ ਤੁਹਾਨੂੰ ਵਹਿੜ ਦਿਖਾ ਦਾਂਗੇ, ਠੀਕ ਹੈ ਜੀ। ਸੋ ਟੋਟਲ 6 ਨਗ ਆ, 6 ਨਗਾਂ ਦੀ ਡਿਟੇਲ ਝੰਡਾ ਸਿੰਘ ਤੋਂ ਲੈ ਕੇ ਪ੍ਰੋਪਰ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਗ੍ਰੈਂਡ ਕੈਰੋਂ ਪੈਲਸ ਆਉਂਦਾ ਦੋਸਤੋ, ਜਦੋਂ ਤੁਸੀਂ ਕੈਰੋਂ ਵਿਜ਼ਿਟ ਕਰੋਗੇ, ਪੱਟੀ ਤੋਂ ਤਕਰੀਬਨ ਜਿਹੜੀ ਸੜਕ ਤਰਨਤਾਰਨ ਸਾਹਿਬ ਨੂੰ ਜਾਂਦੀ ਆ, 5 ਕਿਲੋਮੀਟਰ ਦੀ ਦੂਰੀ ਆ ਪਿੰਡ ਕੈਰੋਂ ਦੀ। ਗ੍ਰੈਂਡ ਕੈਰੋਂ ਪੈਲਸ ਤੋਂ ਇੱਕ ਸੜਕ ਜਿਹੜੀ ਨਿਕਲਦੀ ਆ, ਵੀਰ ਝੰਡਾ ਸਿੰਘ ਹੋਣਾਂ ਦੀਆਂ ਬਾਈਕਾਂ ਬਾਹਰ ਹਵੇਲੀਆਂ ਤੇ ਆ ਜਾਂਦੀ ਆ। ਅੱਜ ਤਰੀਕ 3 ਅਪ੍ਰੈਲ ਤੇ ਸਮਾਂ ਕੋਈ ਆਪਾਂ ਸ਼ਾਮ ਦੇ 4 ਵਜੇ ਵੀਡੀਓ ਬਣਾ ਰਹੇ ਆ। ਸੋ ਜਿੰਨੇ ਵੀ ਐਨੀਮਲ ਦਿਖਾਵਾਂਗੇ, ਸਾਰੇ ਭਰਾਵਾਂ ਨੂੰ ਆਪਾਂ ਬੇਨਤੀ ਕਰਾਂਗੇ, ਠੀਕ ਆ ਜੀ, ਜਿੰਨੇ ਸੱਜਣ ਵੀਰ, ਜਿੰਨਾ ਪਰਿਵਾਰ ਆਪਣੇ ਨਾਲ ਜੁੜਿਆ, ਇੱਥੇ ਆਣ ਕੇ ਆਪਣੀ ਇੱਕ ਟਾਈਮ ਚਾਹੇ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਆਨਲਾਈਨ ਭਰਾ ਕੋਈ ਵੀ ਖਰੀਦੀ ਕਰਨਾ ਚਾਹੁੰਦਾ ਤੇ ਬੇਸ਼ੱਕ ਵੀਡੀਓ ਕਾਲ ਤੇ ਚਵਾ ਕੇ, ਤਪਾ ਕੇ, ਆਪਣੀ ਤਸੱਲੀ ਕਰਵਾ ਕੇ ਫੇਰ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ। ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਝੰਡਾ ਸਿੰਘ।
ਕਾਇਮ ਸਿੱਧਾ?
ਹਾਂ, ਵਧੀਆ।
ਹਾਂਜੀ।
ਤੇ ਅੱਛਾ ਵੀਰ ਝੰਡਾ ਸਿੰਘ, ਅੱਜ ਮਾਲ ਆਪਣੇ ਕੋਲ ਟੋਟਲ 6 ਪਸ਼ੂ ਵਿਕਾਊ ਆ?
ਹਾਂਜੀ ਹਾਂਜੀ, 6 ਪਸ਼ੂ ਆ ਵੀਰ ਜੀ।
ਠੀਕ ਆ, ਮਾਲ ਵੈਸੇ ਸਾਰਾ ਸੋਇਆ ਸਵਾਇਆ ਤੇ ਮੱਝ ਇੱਕ ਗੱਭਣ ਆ।
ਹਾਂਜੀ ਹਾਂਜੀ, ਇੱਕ ਗੱਭਣ ਆ ਵੀਰ ਜੀ ਮੈਂ।
ਠੀਕ ਆ।
ਹਾਂਜੀ ਹਾਂਜੀ, ਝੋਟੀ ਬਹੁਤ ਚੰਗੀ ਆ।
ਠੀਕ ਆ। ਆਹ ਤੋਹਫਾ ਵੀਰ ਝੰਡਾ ਸਿੰਘ ਲੈ ਕੇ ਆਂਦਾ ਜੀ।
ਹਾਂਜੀ ਹਾਂਜੀ, ਇਹ ਵੀਰ ਜੀ ਤੋਹਫਾ ਹੀ ਆ ਕਰਮਾਂ ਵਾਲੀ ਉੱਥੋਂ।
ਬਹੁਤ ਸੋਹਣੀ ਮੱਝ ਆ ਯਾਰ।
ਹਾਂਜੀ ਹਾਂਜੀ।
ਲਓ ਵੀ ਇੱਕ ਵਾਰੀ ਤੁਹਾਨੂੰ ਆਪਾਂ ਮੱਝ ਦੇ ਦੋਸਤੋ ਦਰਸ਼ਨ ਕਰਾਉਣੇ ਆ।
ਪਿੱਠ ਪੂਰਾ।
ਆਹ ਦੇਖੋ ਮੇਰਾ ਭਰਾ।
ਹਾਂਜੀ।
ਵੇਖੋ ਥਲਕ ਥਲਕ ਕਰਦੀ ਕਿ ਨਹੀਂ ਕਰਦੀ?
ਹਾਂਜੀ ਹਾਂਜੀ, ਪੂਰੇ ਵੀਰ ਜੀ, ਵੇਖੋ ਨਾਲੇ ਚੱਡਾ, ਹਾਂਜੀ।
ਬਹੁਤ ਪਿਆਰੀ ਮੱਝ ਆ। ਤੇ ਸੂਈ ਸਵਾਈ ਬਿਲਕੁਲ ਤਾਜੀ ਸੱਜਰ। ਅੱਜ ਕਿੰਨੇ ਦਿਨ ਹੋ ਗਏ ਵੀਰ?
ਵੀਰ ਜੀ, ਇਹ ਅੱਜ ਹੀ ਸੂਈ ਸਵੇਰੇ ਤੜਕੇ।
ਅੱਜ ਮਾਰਨਿੰਗ?
ਹਾਂਜੀ, ਤੜਕੇ ਸੂਈ ਹੈ ਕਰਮਾਂ ਵਾਲੀ, ਮੰਨ ਲਓ ਵੀ 3:30 ਵਜੇ ਦੇ ਲਗਭਗ ਵੀਰ ਜੀ ਸੂਈ ਹੈ। ਤੇ ਜੇਰ ਜੂਰ ਇਹਨੇ ਪਾਤੀ ਸੀ 9-10 ਵਜੇ, ਆਪਣੇ ਕੋਲ ਐ ਪ੍ਰੋਪਰ ਹੈਗੀ ਆ।
ਠੀਕ। ਠੀਕ ਆ।
ਆਪੇ ਹੀ ਸੂਈ ਜੇ ਕਰਮਾਂ ਵਾਲੀ, ਮੈਂ ਉੱਠਿਆ ਤੇ ਜਿੱਥੇ ਇੱਥੇ ਬੱਚਾ ਸੀ ਪਿਆ ਸੀ। ਹਾਂਜੀ ਹਾਂਜੀ, ਆ ਵੇਖੋ।
ਹਾਂ, ਠੀਕ ਆ ਜੀ। ਲਓ ਜੀ, ਮਗਰ ਕੱਟਾ ਬਹੁਤ ਸੋਹਣਾ, ਠੀਕ ਆ ਜੀ।
ਉੱਠ ਪੁੱਤ ਤਾਂ।
ਸ਼ਾਹੀ ਸ਼ੂਈ ਚੈੱਕ ਕਰੋ, ਗਿੱਲਾ ਨਾੜੂਆ ਨਾਲ।
ਹਾਂਜੀ ਹਾਂਜੀ, ਅੱਗੇ ਮੈਂ ਵੇਖ ਵੀ ਆ ਵਾਖਣ ਦਿਆਂ ਵੀਰ ਜੀ, ਆ ਵੇਖੋ।
ਠੀਕ ਆ, ਨਾਲ ਬਿਲਕੁਲ ਗਿੱਲਾ ਨਾੜੂਆ।
ਹਾਂਜੀ ਹਾਂਜੀ, ਜਿਵੇਂ ਆਂਦੇ ਹੁੰਦੇ ਨਾ ਬੱਚੇ ਦੇ ਪੱਗ ਵਾਲ ਵੇਖੋ ਛੱਲੇ ਪਏ ਆਏ ਰੱਬ ਵੱਲੋਂ, ਆਹ ਵੇਖੋ ਛੱਲੇ, ਹੈ ਕੁਦਰਤ ਦੀਆਂ ਖੇਡਾਂ ਵੇਖੋ ਕਿ ਨਹੀਂ, ਹੈ ਮੈਂ ਸਿੱਧੇ ਕਰਾਂ ਤੇ ਵੇਖ ਸਿੱਧੇ ਕਿੱਥੋਂ ਹੋਣ ਜਿਹੜੇ ਛੱਲੇ, ਤੁਹਾਨੂੰ ਪਤਾ ਕਿ ਨਹੀਂ, ਬਰੀਦ ਵੇਖੋ ਬੱਚੇ ਨੂੰ ਵੇਖੋ।
ਬਾਕੀ ਬਿਲਕੁਲ ਜੈਡ ਬਲੈਕ, ਠੀਕ ਆ ਛੱਲਿਆਂ ਵਾਲਾ ਹੈ। ਜੱਤ ਜੁੱਤ ਛੱਲਿਆਂ ਵਾਲੀ ਗੱਲਬਾਤ ਆ ਕੁਦਰਤ ਦੀਆਂ। ਬਹੁਤ ਪਿਆਰੀ ਆ, ਜਿਹੜੇ ਕੁਦਰਤ ਵੱਲੋਂ ਛੱਲੇ ਪਏ ਆ।
ਹਾਂਜੀ ਹਾਂਜੀ,
ਬਹੁਤ ਪਿਆਰਾ ਮਗਰ ਕੱਟਾ। ਅੱਛਾ ਵੀਰ ਝੰਡੇ, ਮਾਰਨਿੰਗ ਸੂਣ ਸਵਾਉਣ ਤੋਂ ਬਾਅਦ, ਜੇਰ ਪੈਣ ਤੋਂ ਬਾਅਦ ਚੋ ਚਾ ਕੇ ਵੇਖੀ ਆ।
ਇਹ ਹਾਂਜੀ ਵੀਰ ਜੀ 11 ਕੁ ਵਜੇ ਚੋਈ ਆ। ਮੈਂ ਨਾ ਥੱਲਿਓਂ ਤੁਹਾਨੂੰ ਪਤਾ ਵੀ ਸੂਸ ਆ ਕੇ ਡੰਗਰ ਜਦੋਂ ਹੁੰਦਾ ਨਾ, ਤੇ ਬਾਕੀ ਇਹ ਗੱਲ ਹੈਗੀ ਆ ਵੀ ਤੰਗ ਹੁੰਦਾ, ਮੈਂ ਨੇ ਪੱਠੇ ਪੁੱਠੇ ਨਹੀਂ ਖਾਦੇ।
ਆ ਵੇਖੋ ਜੀ, ਲਓ ਵੀ ਠੀਕ ਆ ਜੀ, ਪੰਡਾ ਹੀ ਪਾਈ ਫਿਰਦੀ ਕਰਮਾਂ ਵਾਲੀ, ਬਹੁਤ ਸੋਹਣਾ ਚੱਡੇ ਲੇਵੇ ਦੀ ਆ।
ਹਾਂਜੀ ਹਾਂਜੀ। ਫਿਰ ਸੀਲੀਆਂ ਸੂਲੀਆਂ ਬੜੀਆਂ ਵੀਰ ਜੀ, ਆ ਵੇਖੋ, ਭਾਵੇਂ ਇਦਾਂ ਹੀ ਕਰਮਾਂ ਵਾਲੀ ਦੇ ਥੱਲੇ ਬਹਿ ਜਾਓ, ਆ ਵੇਖੋ।
ਹਾਂ ਹਾਂ, ਬਹੁਤ ਸੋਹਣਾ ਪਿੱਠ ਪੂੜਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ, ਤੇ ਵੇਖੋ ਚੱਡਾ। ਹਾਂਜੀ, ਉਹਨਾਂ ਹੀ ਮੰਨ ਲਓ ਪਿੱਛੇ ਵੇਖ ਲਓ ਹਿਸਾਬ ਨਾਲ ਸੂ ਤੋਂ ਵੀ ਬਾਹਰ ਤੇ ਗਾੜੀ ਐ ਧੁੰਨ ਨਾਲ ਲੱਗਾ ਵਾ।
ਹਾਂ ਹਾਂ, ਲਓ ਵੀ ਸਟਰਕਚਰ ਤੁਸੀਂ ਹਵਾਨੇ ਚੱਡੇ ਦਾ ਦੇਖੋ, ਅਗਾਂਹ ਬਿਲਕੁਲ ਧੁੰਨ ਤੋਂ ਸਟਾਰਟ ਹੋ ਕੇ ਤੇ ਸੂਰ ਨਾਲ ਜਿਹੜਾ ਲੇਵਾ ਟੱਚ ਕਰਦੀ ਆ।
ਤੇ ਹਾਂਜੀ ਹਾਂਜੀ,
ਚੰਗੇ ਭਾਂਡੇ ਦੇ ਵਿੱਚ ਆ, ਬਾਕੀ ਦੁੱਧ ਤੋਂ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ, ਜਿੱਡੀ ਮੈਂ ਪਲੀ ਸੰਭੀ ਆ।
ਬਹੁਤ ਵੀਰ ਜੀ ਵਧੀਆ। ਉਹਨਾਂ ਮੰਨ ਲਾ ਵੀ 16 ਕਿਲੋ ਦੁੱਧ ਆਂਦੇ ਸੀ ਵੀ ਮੰਨ ਲਓ ਬੰਦੇ ਬਹੁਤ ਚੰਗੇ ਸੀ, ਆਂਦੇ ਵੀ ਅਸੀਂ 16 16.5 ਕਿਲੋ ਵੀਰ ਜੀ ਇਹਦੇ ਕੋਲੋਂ ਦੁੱਧ ਚੋਇਆ ਵਾ।
ਹਾਂ ਠੀਕ ਆ। ਲਓ ਵੀਰ ਝੰਡੇ ਖੋਲ ਕੇ ਨਾਲ ਦੀ ਨਾਲ ਦਿਖਾਈਏ ਭਰਾਵਾਂ ਨੂੰ।
ਹਾਂਜੀ ਹਾਂਜੀ, ਤੇ ਤੀਜਾ ਪਿਓਰ ਸੂਈ ਵੀਰ ਜੀ, ਤੀਜਾ ਸੂਆ ਪਿਓਰ ਸੂਈ।
ਸੂਬੇ ਚ ਹੋਊਗੀ ਤੀਜੇ ਕਿ ਕਿਵੇਂ? ਲਓ ਜੀ, ਤੀਜੇ ਸੂਏ ਦੋਸਤੋ, ਕੋਈ ਸੱਜਣ ਮੰਨ ਕੇ ਸੌਦਾ ਕਰ ਲੇ।
ਹਾਂਜੀ ਤੇ ਹਾਂਜੀ
ਅੱਜ ਮਾਰਨਿੰਗ ਸੂਈ ਆ, ਜੇਰ ਪੈ ਗਈ ਆ, ਮਗਰ ਕੱਟਾ ਮੇਲ ਕਾਫ ਆ।
ਹਾਂ ਹਾਂ, ਆ ਜਾ ਪੁੱਤ ਓਏ, ਆ ਜਾ।
ਚਵਾ ਚਬੂ ਦੀ ਚੰਗੀ ਨਿਕਲੀ ਆ, ਬਾਕੀ ਫੇਸ ਫੂਸ ਕੁਆਲਿਟੀ ਵੇਖੋ ਮੈਂਹ ਦੀ ਵੀ ਚੰਗੀ ਆ, ਸ਼ਾਹੀ ਸ਼ੂਈ ਮੈਂਹ ਨੂੰ ਵੀ ਪੂਰੀ ਆ।
ਹਾਂਜੀ ਤੇ ਹਾਂਜੀ, ਸਾਂਭੀ ਸਮਾਈ ਵੀਰ ਜੀ ਬੜੀ ਆ ਕਰਮਾਂ ਵਾਲੀ ਬਹੁਤ ਨਾ, ਮੰਨ ਲਓ ਇਹ ਗੱਲ ਹੈਗੀ ਆ।
ਆਹ ਦੇਖੋ, ਹਾਂ ਹਾਂ,
ਤੇ ਆਵੇ ਬੱਚੇ ਨੂੰ ਅਜੇ ਪੂਰਾ।
ਆ ਤੁਰਿਆ ਨਹੀਂ ਜਾਂਦਾ ਬੱਚਾ ਫਿਰ ਨਿਊ ਬੋਰਨ ਆ ਤੇ ਫਿਰ ਬੱਚੇ ਤੋਂ ਜੇ ਚੰਗੀ ਤਰ੍ਹਾਂ ਖੜਾ ਵੀ ਨਹੀਂ ਹੋਇਆ ਜਾਂਦਾ।
ਹਾਂਜੀ ਹਾਂਜੀ, ਤੇ ਪੂਰੀ ਫੁੱਲ ਵੀਰ ਜੀ ਵਜਨ ਲੋਟ ਵਾਲੀ, ਚਵਾ ਵੀਰ ਜੀ ਐਡਾ ਸੋਹਣਾ ਵਾ ਕਰਮਾਂ ਵਾਲੀ ਨੂੰ।
ਆਹ ਦੇਖੋ ਜੀ। ਸੋ ਵਾਕਈ ਵੀਰ ਝੰਡਾ, ਜਿਵੇਂ ਆਪਾਂ ਕਹਿ ਰਹੇ ਸੀ ਪਹਿਲਾਂ ਵੀ ਵਾਕਈ ਪੀਪਾ ਅੰਦਰ ਗਿਆ ਕੇ ਉਹਦੇ ਆ।
ਹਾਂਜੀ ਹਾਂਜੀ, ਤੇ ਬਾਕੀ ਜਿਹੜੇ ਹਿਸਾਬ ਨਾਲ ਵੀਰ ਜੀ ਸੂਈ ਆ ਨਾ ਕਰਮਾਂ ਵਾਲੀ, ਆਪੇ ਹੀ ਸੂਈ, ਤੇ ਹਿਸਾਬ ਲਾ ਲਓ ਵੀ ਆਪੇ ਹਿਸਾਬ ਨਾਲ ਕਰਮਾਂ ਵਾਲੀ ਨੇ ਮਿੰਟੋ ਮਿੰਟੀ ਜੇਰ ਪਾਤੀ।
ਠੀਕ ਆ, ਚੰਗੀ ਪਲੀ ਪਲੀਤੀ ਆ, ਸੰਭੀ ਸੁੰਭੀ ਬੜੀ ਆ। ਹਾਂ ਠੀਕ ਆ। ਲਓ ਵੀ ਕਰੋ ਚੈੱਕ, ਬਹੁਤ ਪਿਆਰੀ ਮੈਂਹ ਆ।
ਹਾਂਜੀ, ਆਪਣੇ ਕੋ ਤੇ
ਸੋ ਦੁੱਧ ਨੂੰ ਚੰਗੀ ਖਰੀ ਰਹੂਗੀ, ਠੀਕ ਆ।
ਹਾਂ
ਤੇ ਭਰਾ ਭਰੂ ਵੀ ਬੜਾ ਪੋਲਾ, ਬਾਕੀ ਘਿਓ ਥੰਦਾ ਕਰਮ ਵਾਲੀ ਨੂੰ ਚੜਿਆ ਤੇ ਚਵਾਈ ਕਿਉਂ ਨਾ ਪੋਲੀ ਹੋਊ।
ਹਾਂ ਹਾਂਜੀ, ਬੱਚਾ ਨਾਲੇ ਵੇਖੋ ਵੀਰ ਜੀ ਇਹ ਗੱਲ ਹੈਗੀ ਆ ਵੀ ਬਹੁਤ ਮੰਨ ਲਓ ਇਹ ਗੱਲ ਹੈਗੀ ਆ, ਪਲਿਆ ਪਲਿਆ ਪਲੀਤਾ ਵਾ ਕਰਮਾਂ ਵਾਲਾ।
ਹਾਂ ਹਾਂ
ਹਾਂਜੀ, ਚਵਾਈ ਵੀ ਇਦਾਂ ਦੀ ਆ ਵੀਰ ਜੀ ਵੀ ਮੰਨ ਲਓ ਨਜ਼ਾਰੇ ਜਿਸ ਤਰ੍ਹਾਂ ਦੇ ਹੁੰਦੇ ਨਾ ਆਨੰਦ ਆ, ਤੇ ਉਹ ਚੀਜ਼ ਆ।
ਹਾਂ ਹੂੰ
ਥੱਲੇ ਮੰਨ ਲਓ ਇਹ ਗੱਲ ਹੈਗੀ ਆ ਵੀ ਆਹ ਪੁੱਤ ਇੱਧਰ ਹੂੰ, ਤੇ ਇਹ ਨਹੀਂ ਵੀ ਮੰਨ ਲਓ ਕਰਮਾਂ ਵਾਲੀ ਚਲੋ ਕੋਈ ਉੱਠੇ ਪੁੱਤ ਆ ਜਾ, ਆ ਵੇਖੋ ਆ।
ਹਾਂ ਆ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਈਏ।
ਹਾਂਜੀ, ਆ ਵੇਖੋ, ਕੋਈ ਮੰਨ ਲਾ ਇਹ ਗੱਲ ਹੈਗੀ ਆ
ਲਓ ਜੀ, ਲਓ ਜੀ, ਅਗਲੇ ਪਿਛਲੇ ਥਣਾਂ ਦੀ ਚੋਣ ਵੇਖੋ, ਮੋਟੀ ਮੋਟੀ ਧਾਰਾ ਪੂਰੀ ਅੰਗੂਠੇ ਜਿੱਡੀ।
ਐ ਵੀਰ ਜੀ, ਕੋਈ ਪੂਰੀ ਪੂਰੀ ਗੋਠੇ ਚ ਦੀਵੇ।
ਆਹ ਵੇਖੋ ਅਗਲੇ ਪਿਛਲੇ ਥਣਾਂ ਦਾ ਚੋਣ ਵੇਖੋ ਮੇਰਾ ਭਰਾ।
ਹਾਂਜੀ
ਸੋ ਚੰਗੀ ਚਵਾਈ ਆ ਬਾਕੀ।
ਹਾਂਜੀ, ਮਿੱਠੀ ਬੜੀ ਵੀਰ ਜੀ ਕਰਮਾਂ ਵਾਲੀ ਬਹੁਤ ਮਿੱਠੀ ਆ ਵੀ ਮੰਨ ਲਓ ਜਿੱਦਾਂ ਮਰਜ਼ੀ ਕੋਈ ਭੈਣ ਚੋਲੇ ਵੀਰ ਚੋਲੇ।
ਹਾਂ, ਸੋ ਪਲੀ ਸੰਭੀ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ, ਠੀਕ ਆ।
ਹਾਂਜੀ ਹਾਂਜੀ, ਪਲੀ ਸਾਂਭੀ ਵੱਲੋਂ ਵੀ ਕੋਈ।
ਤੇ ਲਹੂ ਪੈਤ ਵਾਲੀ ਆ, ਦੁੱਧ ਕਰਮਾਂ ਵਾਲੀ ਚਵਾ ਜੂਗੀ ਚੰਗਾ।
ਹਾਂਜੀ ਹਾਂਜੀ, ਪਰ
ਤੇ ਕੱਦ ਕੁੱਦ ਵੀ ਪੂਰਾ ਵੱਡਾ, ਕੋਈ ਵੀ ਭਰਾ ਸੌਦਾ ਕਰਦਾ ਕੋਈ ਇਹ ਨਾ ਡਰਦੇ ਰਿਹਾ ਜੇ ਵੀ ਕਿਤੇ ਛੋਟੇ ਕੱਦ ਦੀ ਆ, ਕੱਦ ਵੱਡਾ।
ਹਾਂਜੀ,
ਸੋ ਚੰਗਾ ਸੋਹਣਾ ਢਾਂਚਾ, ਪੂਰੀ ਖਬਰਦਾਰ ਹਵਾਨੇ ਚੱਡੇ ਵਾਲੇ ਪਾਸੇ।
ਬਾਕੀ ਨਾ ਵੀਰ ਜੀ ਜਿਹੜੇ ਹਿਸਾਬ ਨਾਲ ਸਵੇਰੇ ਚੋਈ ਆ ਨਾ, ਬਹੁਤ ਸਵੇਰੇ ਮੈਂ ਚੋਈ ਵੀ ਵਾਹਵਾ ਖਾਲੀ ਕੀਤੀ ਤੇ ਪੱਠੇ ਵੀ ਇਹਨੇ ਕਰਮਾਂ ਵਾਲੀ ਨੇ ਨਾ ਮੁੜ ਕੇ ਮਗਰੋਂ ਐ ਰੱਜ ਕੇ ਖਾਦੇ ਆ।
ਆ
ਵੇਖੋ ਚਲੋ ਆਪਾਂ ਪਾਈ ਵੱਖੀ ਵੁੱਕੀ ਵੀ ਕੱਢ ਗਈ।
ਠੀਕ, ਹਾਂ
ਇਹ ਨਹੀਂ ਵੀ ਕਈ ਵਾਰੀ ਹੁੰਦਾ ਚਲੋ ਡੰਗਰ ਚਲੋ ਇਹਨੇ ਪਹਿਲਾਂ ਨਹੀਂ ਖਾਦੇ, ਜਦੋਂ ਚੋਈ ਚਵਾਈ ਹੌਲੀ ਕੀਤੀ ਨਾ ਥੱਲਿਓਂ, ਉਦੋਂ ਐ ਕਰਮਾਂ ਵਾਲੀ ਨੇ ਰੱਜ ਕੇ ਮਾਈ ਪੱਠੇ ਵੀ ਖਾਦੇ, ਪਾਣੀ ਵੀ ਪੀਤਾ।
ਆ ਹਾਂ
ਤੇ ਇਹ ਆ ਵੀ ਜੇ ਤੁਹਾਨੂੰ ਪਤਾ ਡੰਗਰ ਆਕੜਿਆ ਹੁੰਦਾ ਵਾ ਸੂ ਸਵਾਜ ਜਦੋਂ ਇਹ ਗੱਲ ਹੈਗੀ ਆ।
ਹਾਂ ਜੀ ਹਾਂਜੀ। ਅੱਛਾ ਝੰਡੇ ਵੀਰ, ਕੀ ਡਿਮਾਂਡ ਕੀ ਮੁੱਲ ਕਰਤੀ ਪੈਂ ਦੀ?
ਵੀਰ ਜੀ, ਜਿਸ ਤਰ੍ਹਾਂ ਦੀ ਚਲੋ ਮੈਂਹ ਆ, ਮੈਂਹ ਨੂੰ ਤੇ ਭਾਵੇਂ 1.80 85 ਜੋ ਮਰਜ਼ੀ ਮੁੱਲ ਕਰੀ ਜਾਈਏ, ਪਰ ਨਹੀਂ, ਡੇਢ ਚੋਂ ਮਾਣ ਤਾਣ ਕਰਨਾ ਵੀਰ ਜੀ।
ਹਾਂ ਹਾਂ ਡੇਢ ਚੋਂ?
ਹਾਂਜੀ।
ਐਂਡ ਤੋਂ ਐਂਡ ਕਿੱਥੋਂ ਕੁ ਤੱਕ ਹੁੰਦਾ ਜੀ ਛੋੜ ਛੱਪਾ ਕਰਕੇ?
ਇਹ ਆ ਵੀ ਛੋੜ ਛੱਪਾ ਵੀਰ ਜੀ, ਮੰਨ ਲਓ ਇਹ ਗੱਲ ਹੈਗੀ ਆ 45 ਦੀ ਦੇ ਦਈਏ।
45 ਦੀ?
ਹਾਂਜੀ, ਪੂਰੇ 45 ਦੀ ਤੇ 1500 ਵੀਰ ਜੀ ਛੋੜ, 43.5 ਦੀ ਹੋਣੀ ਆ।
ਠੀਕ ਹੈ। ਲਓ ਵੀ ਇੱਕ 43.5 ਦੀ ਹੋਊਗੀ, ਠੀਕ ਆ।
ਹਾਂਜੀ। ਹਾਂ, ਬਾਕੀ
ਮੱਝ ਵੇਖੋ ਮੇਰਾ ਭਰਾ, ਬਹੁਤ ਸੋਹਣੀ ਆ, ਨਿੱਗਰ ਪਿੰਡੇ ਵਿੱਚ, ਨਿੱਗਰ ਹਵਾਨਾ ਚੱਡਾ, ਸੋ ਕਿਸੇ ਪਾਸੇ ਨੂੰ ਖੁੰਝੀ ਗਈ, ਠੀਕ ਆ ਜੀ। ਸੋ ਚੰਗੇ ਕੱਦ ਵੱਡੇ ਵਿੱਚ।
ਵੀਰ ਜੀ, ਇਹ ਪਿੱਠ ਪੁੜੇ ਤੇ ਚੱਡੇ ਜਿਹੜੇ ਆ ਕਿਤੇ ਦਬਾ ਦਬ ਨਹੀਂ ਲੱਭਦੇ। ਬਾਕੀ ਚਲੋ ਇਹ ਲੱਭ ਜਾਂਦੇ, ਇਹ ਨਹੀਂ ਗੱਲ ਵੀ ਨਹੀਂ, ਬਾਕੀ ਇਹ ਚੀਜ਼ਾਂ ਪਰੇ ਤੋਂ ਪਰੇ, ਹਾਂਜੀ।
ਉਹ ਮਾਲ ਤਾਂ ਪਰੇ ਤੋਂ ਪਰੇ ਹੈਗਾ ਪਰ ਝੰਡੇ ਵੀਰ, ਬਾਕੀ ਫਿਲਹਾਲ ਆਪਣੇ ਕੋਲ ਜਿਹੜੀ ਅੱਜ ਮੱਝ ਹੈ ਚੰਗੀ ਆ। ਸੋ ਚੰਗੇ ਦੁੱਧ ਵੱਧ ਦੇ ਵਿੱਚ
ਬਾਕੀ ਨਾ ਚਲੋ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਂਭੀ ਸੁੰਭੀ ਆ ਨਾ, ਚਲੋ ਇਹ ਆ ਵੀ ਮੈਂਹ ਨੇ ਮੈਨੂੰ ਸਵੇਰੇ ਸੂ ਕੇ ਦੱਸਿਆ ਵਾ ਵੀ ਵਾਕਿਆ ਹੀ ਮੈਨੂੰ ਚਰਿਆ ਵਾ। ਆਪੇ ਹੀ ਮੰਨ ਲਓ ਤੁਹਾਨੂੰ ਦੱਸਣ ਦਿਆਂ ਗੱਲ ਵੀ ਆਪੇ ਹੀ ਸੂਈ ਕਰਮਾਂ ਵਾਲੀ। ਤੇ ਸੂਣ ਤੋਂ ਬਾਅਦ ਤੁਸੀਂ ਹਿਸਾਬ ਲਾ ਲਓ ਵੀ ਢਾਈਆਂ ਤਿੰਨਾਂ ਘੰਟਿਆਂ ਬਾਅਦ ਐ ਜੇਰ ਪਾਤ ਵੀਰ ਜੀ, ਆਪਣੇ ਕੋਲੇ ਕਲਿੱਪ ਬਣਿਆ ਪਿਆ ਵਾ।
ਠੀਕ ਹੈ ਜੀ।
ਆਪਣੀ ਕੋਈ ਤਸੱਲੀ ਕਰ ਲੇ।
ਅੱਗੇ ਝੰਡੇ ਵੀਰ ਆਹ ਝੋਟੀ ਕੱਢ ਲਈਏ।
ਹਾਂਜੀ।
ਇਹਦਾ ਸੂਆ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਨੇ ਪਿਓਰ ਸੂਣਾ ਜੇ।
ਠੀਕ ਹੈ ਜੀ।
ਜਾਤ ਬਰੀਡ ਝੋਟੀ ਨੂੰ ਵੇਖੋ ਕਿੱਡੀ ਲੱਗੀ, ਵੇਖੋ।
ਲਓ ਵੀ ਦੂਜਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ।
ਹਾਂ, ਵੇਖੋ।
ਬਾਕੀ ਸ਼ਾਹੀ ਸ਼ੂਈ ਤੁਸੀਂ ਇਹਦੀ ਵੀ ਵੇਖੋ। ਮੂੰਹ ਮੱਥਾ ਕਰੋ ਚੈੱਕ, ਗੋਲ ਸਿੰਗ ਆਹ ਕਰੋ ਚੈੱਕ, ਠੀਕ ਆ ਜੀ। ਦੂਜਾ ਸੂਆ ਸੂਣ ਵਾਲੀ ਆ, ਲੈ ਜੂ ਦਿਨ ਅਜੇ?
ਇਹ ਦਿਨ ਖੜੂਗੀ ਵੀਰ ਜੀ ਇਹ। ਇਹ ਨਾ ਇਹਨੇ ਪੁੜੇ ਪੜੇ ਨਹੀਂ ਖਿੱਚੇ ਨਾ ਵੀਰ ਜੀ, ਪਤਾ ਗੱਲ ਕੀ ਆ, ਮੈਂ ਤੁਹਾਨੂੰ ਦੱਸਦਾ ਗੱਲ ਵੀ ਉਹ ਭਾਰ ਪਿੱਛੇ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਆ।
ਅੱਛਾ ਜੀ।
ਇਹ ਨਾ ਟੀਕਾ ਮੰਨ ਲਓ ਦਿਨ ਉਤਰਾਂ ਵੈਸੇ ਇਹਦੇ ਅਜੇ ਰਹਿੰਦੇ ਆ 5-6।
ਹਾਂਜੀ।
ਤੇ ਜਿਹੜੇ ਹਿਸਾਬ ਨਾਲ ਆਪਾਂ ਨੂੰ ਘਰ ਵਾਲਿਆਂ ਦੱਸਿਆ, ਇਹ ਨਾ ਵੀਰ ਜੀ ਮੈਂ ਟੀਕਾ ਲਾ ਕੇ ਤਿੱਪੀ ਸੀ।
ਅੱਛਾ।
ਉਹਦਾ ਕਰਕੇ ਹਵਾਨੇ ਚ ਕਰਮਾਂ ਵਾਲੀ ਇਹ ਜ਼ਿਆਦੀ ਆਈ ਜੇ, ਥਣਾਂ ਚ ਜ਼ਿਆਦੀ ਆਈ ਆ।
ਥਣਾਂ ਥੁਣਾਂ ਚ ਆਈ ਪਈ ਆ।
ਕਈ ਵਾਰੀ ਬੰਦੇ ਕੋਈ ਭੈਣ ਭਰਾ ਕੋਈ ਸਵਾਲ ਕਰੂ ਵੀ ਕੋਈ ਕਿ ਨਹੀਂ ਵੀ ਥਣਾਂ ਹੈ ਕਮਲੋ ਤੇ ਆ ਵੇਖੋ ਵੰਡ ਵਿਰਲ ਵੇਖੋ ਵੀਰ ਜੀ ਝੋਟੀ ਦੇ, ਚੱਡਾ ਚੁੱਡਾ ਐ ਪੂਰਾ, ਇਹਨੇ ਵੀ ਪੂਰੀ ਤੁਹਾਨੂੰ ਪਤਾ ਸੂੰਦੀਆਂ ਸੂੰਦੀਆਂ ਕਰਮਾਂ ਵਾਲੀਆਂ ਬਣ ਜਾਂਦੀਆਂ।
ਹਾਂ ਹਾਂ ਠੀਕ ਹੈ। ਲਓ ਵੀ ਠੀਕ ਆ ਜੀ, ਪਿੰਡੇ ਪੁੰਡੇ ਦੇ ਵੀ ਬੜੀ ਕਰਮਾਂ ਵਾਲੀ ਨਰੋਈ ਆ।
ਹਾਂਜੀ।
ਪੂਰੇ ਵਜਨ ਵੇਟ ਦੇ ਵਿੱਚ ਆ। ਤੇ ਤਿਆਰੀ ਦੇ ਉੱਤੇ ਹੀ ਆ, ਸੂਪੇ ਦੇ ਕਰਮਾਂ ਵਾਲੀ 2-3 ਦਿਨਾਂ ਦੇ ਵਿੱਚ ਸੂਪੇ, ਠੀਕ ਆ ਜੀ। ਕੋਈ ਸਫ਼ਰ 'ਚ ਜਾਂਦੇ ਆ ਵੀ ਪਸ਼ੂ ਸੂ ਸਕਦਾ।
ਹਾਂਜੀ ਹਾਂਜੀ
ਤੇ
ਬਾਕੀ ਆ ਵੀ ਕਈ ਵੀਰ ਧਾਰ ਵੀ ਨਹੀਂ ਮਾਰਦੇ ਵੀਰ ਜੀ, ਉਹਦਾ ਕਰਕੇ ਨਾ ਤੂੰਬਾ ਤੂੰਬਾ ਉਤਾਂ ਜਦੋਂ ਮੈਂ ਤਿੱਪੀ ਨਾ ਤੂੰਬਾ ਤੂੰਬਾ ਆਉਂਦੀ ਸੀ। ਤੇ ਮੁੜ ਕੇ ਮੈਂ ਟੀਕਾ ਲਾਇਆ, ਚਲੋ ਉਹ ਆਪਾਂ ਨੂੰ ਬੰਦੇ ਗਰੰਟੀ ਦਿੰਦੇ ਸੀ।
ਅੱਛਾ ਅੱਛਾ
ਵੀ ਮੰਨ ਲਓ ਵੀ ਥਣਾਂ ਥੁਣਾ ਦੀ ਮੰਨ ਲਓ ਇਹ ਸਾਡੀ ਫੁੱਲ ਗਰੰਟੀ ਆ।
ਬਾਕੀ ਭਾਰ ਪਿੱਛੇ ਦੀ ਆਪਾਂ ਗਰੰਟੀ ਦੱਸਣੀ
ਵੀਰ ਜੀ ਫੁੱਲ ਫੁੱਲ ਥਣਾਂ ਦੀ ਵੀ।
ਅੱਛਾ।
ਥਣਾਂ ਦੀ ਵੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਐ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਟੀਕਾ ਲਾ ਕੇ ਮੈਂ 2 ml ਐ ਪੂਰੀ ਭਰਾ ਕੇ ਫਿਰ ਵੀਰ ਜੀ ਆਪਾਂ ਲਈ ਆ ਤੇ।
ਠੀਕ ਹੈ, ਠੀਕ।
ਇਹ ਥੋੜਾ ਵੀ ਮੰਨ ਲਓ ਮੁੜ ਕੇ ਕੋਈ ਭੈਣ ਭਰਾ ਤੁਹਾਨੂੰ ਪਤਾ ਯਕੀਨ ਕਰਦੇ ਅਗਲੇ ਤੇ ਆਪਾਂ ਕਿ ਨਹੀਂ।
ਹੂੰ ਹੂੰ ਹੂੰ
ਤੇ ਮੁੜ ਕੇ ਆਵੇ ਐ ਵੇਖੋ ਥਣ ਠੋਕੀ ਫਿਰਦੀ, ਕਈ ਵਾਰੀ ਮੁੜ ਕੇ ਭੈਣ ਭਰਾ ਆਪਾਂ ਪਹਿਲਾਂ ਤਾਈਓ ਵੀਰ ਜੀ ਦੱਸਤਾ ਵਾ ਠੀਕ ਹੈ ਨਾ ਗੱਲ? ਚਲੋ ਉਦਾਂ ਇਹ ਆ ਵੀ ਤੁਹਾਨੂੰ ਪਤਾ ਡੰਗਰ ਕਰਦਾ ਵਾ ਚੱਡਾ, ਇਹਨੇ ਵੀ ਤੁਹਾਨੂੰ ਦੱਸਣ ਦਿਆਂ ਗੱਲ, ਉਹਦੇ ਅੱਗੋਂ ਕਰਮਾਂ ਵਾਲੀ ਨੇ ਸੂ ਨੂੰ ਹੀ ਲਾਉਣਾ ਜੀ।
ਆ ਮਗਰਲੇ ਥਣ 'ਚ ਤਿੱਪਣ ਪੂਰਾ ਨਿਕਲਿਆ?
ਪੂਰਾ ਪੂਰਾ ਵੀਰ ਜੀ, ਪੂਰਾ ਤਿੱਪਣ ਐ ਵਧੀਆ ਨਿਕਲਦਾ, ਉਹ ਕਹੇ ਚੋਂ ਜ਼ਿਆਦਾ ਚਲੋ ਬਹਿ ਬੂ ਕੇ ਵੀ ਹੁਣ ਡੰਗਰ ਉੱਠਿਆ ਵਾ। ਬਾਕੀ ਚਲੋ ਮੁੰਡਾ ਨਹੀਂ, ਭਾਵੇਂ ਆਪਾਂ ਤਿੱਪ ਕੇ ਵੀ ਵਿਖਾ ਦਿੰਦੇ, ਤਿੱਪ ਕੇ ਤੇ ਵੀਰ ਜੀ ਕੋਈ ਧਾਰ ਵੀ ਨਾ ਮਾਰੇ ਕਰਮਾਂ ਵਾਲੀ।
ਠੀਕ ਆ। ਅੱਛਾ ਝੰਡੇ, ਕੀ ਮੁੱਲ ਰਹੂਗਾ, ਕੀ ਡਿਮਾਂਡ ਕਰਤੀ ਫਿਰ?
ਮੁੱਲ ਵੀਰ ਜੀ ਇਹਦਾ ਭਲਾ ਆਪਾਂ ਤੁਹਾਨੂੰ ਸਹੀ ਗੱਲ ਸੀਗੇ ਵੀ ਭਾਵੇਂ ਡੇਢ ਕਰ ਲਈਏ, 55 ਕਰ ਲਈਏ।
ਹਾਂ, ਜਾਇਜ਼ ਜਾਇਜ਼ ਪੂਰਾ ਹਾਂ ਜਾਂ ਨਾ ਵਾਲਾ ਮੁੱਲ ਹੀ ਆਪਾਂ ਪਾਉਣਾ ਵਿੱਚ।
ਇਹ ਵੀਰ ਜੀ 1.33 ਦੀ ਹਾਂ ਨਾ, 33.5 ਦੀ, ਇੱਕ 33.5 ਦੀ। ਚਲੋ 33 ਮੂੰਹੋਂ ਨਿਕਲ ਗਿਆ, 33 ਦੀ ਹੋ ਜਾਊਗੀ।
ਲਓ ਵੀ।
ਮੁੱਲ ਭਾਵੇਂ ਡੇਢ ਜੋ ਮਰਜ਼ੀ ਕੋਈ ਭੈਣ ਭਰਾ ਕੋਈ ਕਰਾ ਲੇ। ਤੇ ਬਾਕੀ ਝੋਟੀ ਵੇਖੋ ਵੀਰ ਜੀ, ਬਟਨਾਂ ਵਾਲਾ ਹਵਾਨਾ ਜੇ ਤੇ ਪੂਰੀ ਐ ਤੁਹਾਨੂੰ ਦੱਸਣ ਦਿਆਂ ਖਬਰਦਾਰ ਜੇ, ਵੇਖੋ ਚੱਡੇ।
ਇਹ ਦੋਸਤੋ ਹਵਾਨਾ ਲੇਵਾ ਕਰਮਾਂ ਵਾਲੀ ਦਾ, ਠੀਕ ਆ, ਸੋਹਣਾ ਪਿੱਠ ਪੁੜਾ ਲੱਗਾ। 1,33,000 ਦੀ ਝੰਡਾ ਵੀਰਾਂ ਦਾ ਵੀ ਦੇਵਾਂਗੇ ਆਪਾਂ।
ਹਾਂਜੀ।
ਸੋ ਗੱਬਣ ਮੈਂਹ ਬਟਨਾਂ ਵਾਲਾ ਹਵਾਨਾ ਚੱਡਾ।
ਬਹੁਤ ਚੰਗੀ ਆ, ਹਾਂਜੀ ਵੀਰ ਜੀ।
ਸੋ ਜਿੱਦਾਂ ਮਰਜ਼ੀ
ਭਾਰ ਪਿੱਛੇ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਆ, ਤੇ ਪੱਕੇ ਮੰਨ ਲਾ ਕੋਈ ਆਪਣਾ ਲੈ ਜੇ, ਭਾਵੇਂ ਕੋਈ ਧਾਰ ਵੀ ਨਾ ਮਾਰੇ, ਐ ਤੁਹਾਨੂੰ ਦੱਸਣ ਦਿਆਂ ਚਵਾ ਪਸਮਾ ਬਿਲਕੁਲ ਬਰਾਬਰ ਆ ਵੀਰ ਜੀ।
ਠੀਕ ਹੈ।
ਆਪਾਂ ਵੀਰ ਜੀ ਤਸੱਲੀ ਇਹ ਗੱਲ ਹੈਗੀ, ਅੱਗੇ ਚਲੋ ਮੈਨੂੰ ਕਈ ਆਖ ਦਿੰਦੇ ਗੁਰੂਆ ਨਾ ਭਰਾ, ਤੇ ਜਦੋਂ ਐ ਵੀਰ ਜੀ ਤਸੱਲੀ ਕਰਕੇ ਲਈਏ ਨਾ ਚੀਜ਼ ਤੇ ਫਿਰ ਰਕਮ ਲਾਉਣੀ ਆ।
ਪੈਸੇ ਰਕਮ ਲਾਉਣੀ ਹੈ ਵੀਰ ਹਨਾ।
ਤੇ ਮੁੜ ਕੇ ਆ ਵੀ ਵੀਰ ਜੀ ਗਾੜੀਓਂ ਕੋਈ ਆਪ ਨੂੰ ਦਿੱਕਤ ਜ਼ਿਆਦੀ ਆਉਂਦੀ ਆ।
ਆਉਂਦੀ ਆਉਂਦੀ।
ਹਾਂ, ਵੰਡ ਵਿਰਲਾਂ ਬਹੁਤ ਆ ਵੀਰ ਜੀ ਝੋਟੀ। ਇਹ ਵੀ ਤੁਹਾਨੂੰ ਸਹੀ ਗੱਲ ਦੱਸਾਂ ਵੀ ਇਹਨੇ 12.5 13 ਕਿਲੋ ਦੁੱਧ ਪਹਿਲੇ ਸੂਏ ਭਰਾਇਆ ਜੇ ਝੋਟੀ ਨੇ। ਆ ਵੇਖੋ, ਆ ਵੇਖੋ, ਵੰਡ ਵਿਰਲਾਂ ਵੇਖੋ ਝੋਟੀ ਨੂੰ ਕਿੱਡੀਆਂ ਲੱਗੀਆਂ, ਚੱਡਾ ਵੇਖੋ ਸਾਰਾ ਹੀ। ਇਹ ਆ ਵੀ ਨਜ਼ਾਰੇ ਵਾਲੀਆਂ ਚੀਜ਼ਾਂ ਵਾ।
ਲਓ ਵੀ ਭਰਾ।
ਹਾਂਜੀ।
ਬਹੁਤ ਸੋਹਣੀ ਪਲੀ ਪਲੀਤੀ ਆ। ਅੱਗੇ ਨੈਕਸਟ ਵੀਰ ਝੰਡੇ ਆਪਣੇ ਕੋਲ ਅੱਗੇ ਆਹ ਮੱਝ ਆ ਜਾਂਦੀ ਹੈ।
ਹਾਂਜੀ।
ਇਹਦਾ ਕੀ ਵੇਰਵਾ?
ਇਹ ਵੀਰ ਜੀ ਇਹ ਦੂਜਾ ਇਹ ਸੂਈ ਆ, ਇਹਨੂੰ ਸੂਈ ਨੂੰ ਅੱਜ ਦਿਨ 20 ਹੋ ਗਏ ਆ।
20 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ। ਦੁੱਧ ਵੀਰ ਜੀ ਇਹਦੇ ਕੋਲੇ 10 11 ਕਿਲੋ ਗਰੰਟੀ ਵਾਲਾ ਵਾ। ਹਾਂਜੀ।
ਵੀ 10 ਕੁ ਕਿਲੋ ਹੈਗਾ ਦੁੱਧ ਹਨਾ?
ਹਾਂਜੀ ਹਾਂਜੀ, 10 11।
ਬੱਚਾ ਮਗਰ?
ਆਹ ਕੱਟੀ ਆ ਵੀਰ ਜੀ, ਵੇਖੋ।
ਲਓ ਜੀ, ਇਹ ਕੱਟੀ ਆ ਮਗਰ।
ਹਾਂਜੀ।
ਮਹੀਨੇ ਕੁ ਦਾ ਬੱਚਾ?
ਇੰਨਾ ਕੁ ਹੋਈ ਆ ਹੁਣ ਵੀਰ ਜੀ, ਅੰਦਰ ਹੀ ਆ ਕੰਮ ਅਜੇ। ਇਹ ਗੱਲ ਹੈਗੀ ਇੱਥੇ ਇੱਕ 20 22 ਦਿਨ ਹੀ ਹੋਏ।
ਲਓ ਵੀ ਇਹ ਬੱਚਾ, ਠੀਕ ਆ ਜੀ।
ਹਾਂਜੀ।
ਬਾਕੀ ਮਗਰ ਕੱਟੀ ਆ ਤੇ 10 ਕਿਲੋ, 11 ਕਿਲੋ, 10 ਕਿਲੋ ਤੇ ਇਸ ਵਕਤ ਇਹ ਚੱਲਣ ਡਈ ਆ। ਚੋਣ ਜਾਂਦੀ ਵੀ ਝੰਡੇ ਵੀਰ ਖਰੀ ਆ?
ਵੀਰ ਜੀ ਖਰੀ ਖਰੀ ਐਨ ਚ ਪੂਰੀ। ਹਾਂ, ਚੋਣ ਦਾ ਨਾ ਡੰਗਰ ਵੀਰ ਜੀ ਕੋਈ ਵੀ ਮਾੜਾ ਹੋਊਗਾ ਨਾ, ਇਹ ਗੱਲ ਹੈਗੀ ਆ ਲੈਣਾ ਵਾ ਚੋਣ ਦਾ ਮਾੜਾ ਤੇ ਨਾ ਘਰੂੜ ਵੀ ਨਹੀਂ ਲੈਣਾ ਵੀਰ ਜੀ। ਮੁੜ ਕੇ ਪਤਾ ਗੱਲ ਕੀ ਆ, ਚਲੋ ਇਹ ਆ ਵੀ 100 ਬੀਬੀਆਂ ਭੈਣਾਂ ਨੇ ਘਰਾਂ 'ਚ ਮਾਲ ਚੋਣਾ ਹੁੰਦਾ ਵਾ।
ਬਿਲਕੁਲ ਬਿਲਕੁਲ।
ਤੇ ਫਿਰ ਇਹ ਆ ਵੀ ਫਿਰ ਦਿੱਕਤ ਆਉਂਦੀ, ਅਗਲਾ ਆਂਦਾ ਵੀ ਕਿ ਨਹੀਂ। ਹਾਂ।
ਬਿਲਕੁਲ।
ਚਵਾਈ ਇਹ ਗੱਲ ਹੋਊਗੀ, ਚਵਾਈ ਜਿਹਨੂੰ ਬੰਬੇ ਪਾਸ ਆਂਦੇ ਵੀਰ ਜੀ, ਉਹ ਹੋਊਗੀ।
ਲਓ ਵੀ ਚਵਾਈ ਜਿਹੜੀ ਦੋਸਤੋ ਬੰਬੇ ਪਾਸ ਸੀ ਵੀਰ ਝੰਡਾ ਸਿੰਘ ਕਹਿਣ ਡਿਆ।
ਹਾਂਜੀ।
ਚਵਾਈ ਇੱਕ ਨੰਬਰ ਹੋਊਗੀ, 10 11 ਕਿਲੋ ਦੁੱਧ, ਮਹੀਨੇ ਦੀ ਸੂਈ, ਕੱਟੀ ਮਗਰ। ਸੂਇਆਂ ਦੇ ਵਿੱਚ ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਲੇ, ਠੀਕ ਆ। ਸਿੰਗਲ ਹੱਡੀ, ਬਿਲਕੁਲ ਪਤਲੇ ਪਿੰਡੇ ਵਿੱਚ।
ਪਿਓਰ ਵੀਰ ਜੀ, ਚਲੋ ਹੈ ਦੂਜਾ ਸੂਆ ਵਾ, ਆਪਣੀ ਕੋਈ ਮੰਨ ਲਾ ਕਰਕੇ ਵੀਰ ਭਰਾ ਕੋਈ ਪਰਖ ਲਾ ਲੇ ਆਪਣੀ ਕਿ ਨਹੀਂ, ਭਾਵੇਂ ਕੋਈ ਤੀਜਾ ਮੰਨ ਲੇ।
ਠੀਕ ਹੈ।
ਹਾਂਜੀ।
ਲੈ ਵੀ ਵੀਰ ਝੰਡੇ, ਕੀ ਲੈਣ ਦੇਣ, ਕੀ ਮੁੱਲ ਕਰਦਾ?
ਇਹ ਵੀਰ ਜੀ ਆਪਾਂ ਮੁੱਲ ਭਾਵੇਂ ਇਹਦਾ ਲੱਖ ਕਰ ਲਈਏ, 5 ਕਰ ਲਈਏ, ਇਹ 93,500 ਦੀ ਵੀਰ ਜੀ ਛੋਟ ਵਿੱਚੋਂ ਨਹੀਂ ਸਿਰਫ।
93.5 ਚੋਂ।
ਹਾਂ, ਪੂਰਾ 93.5 ਚੋਂ।
ਠੀਕ ਹੈ ਬਈ।
ਹਾਂਜੀ ਹਾਂਜੀ, ਦੂਰ ਤੱਕ ਲੋਕ ਭੈਣ ਭਰਾ ਜੁੜੇ ਆ ਤੇ ਵੀਡੀਓ ਤੋਂ ਬਿਨਾਂ ਵੀ ਵੇਖ ਕੇ ਆ ਜਾਂਦੇ ਵੀ ਚਲੋ ਉੱਥੇ ਮਾਲ ਹੁੰਦਾ, ਡੰਗਰ ਹੁੰਦੇ ਉੱਥੇ 10 12।
ਆਉਂਦਾ ਹੀ ਆ, ਜਿਹਨੂੰ ਪਤਾ ਲੱਗਦਾ ਨਾ ਕਰਦਾ ਹੀ ਆ ਪਹੁੰਚ।
ਹਾਂਜੀ ਹਾਂਜੀ, ਹਾਂਜੀ ਹਾਂਜੀ। ਹੁਣ ਪਰਸੋਂ ਆਪਣੇ ਕੋਲ ਮੈਂਹ ਲੈ ਕੇ ਗਏ, ਚਲੋ ਝੋਟੀ ਲੈ ਕੇ ਗਏ ਬੰਦੇ, ਤੇ ਉਹ ਉਦਾਂ ਹੀ ਆਂਦੇ ਸੀ ਵੀ ਅਸੀਂ ਫੋਨ ਨੰਬਰ ਨਹੀਂ ਸਾਨੂੰ ਯਾਦ, ਤੇ ਮੈਂ ਕਿਹਾ ਅਸੀਂ ਉਦਾਂ ਹੀ ਆਂਦੇ ਅਸੀਂ ਤੁਰੇ ਆ, ਤੇ ਚਲੋ ਉਹਨਾਂ ਦੇ ਇੱਥੇ ਝੋਟੀ ਪਸੰਦ ਆ ਗਈ ਤੇ ਉਹਨਾਂ ਲੈ ਲਈ।
ਅੱਛਾ, ਹਾਂ, ਓਕੇ ਓਕੇ, ਠੀਕ ਆ। ਅੱਛਾ ਝੰਡੇ ਵੀਰ, ਆਹ ਵੈੜ ਦੀ ਕੱਢ ਲਓ ਡਿਟੇਲ, ਦੱਸ ਦਿਆ ਜੀ ਨਾਲ ਦੀ ਨਾਲ।
ਹਾਂਜੀ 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 ਹਾਂਜੀ।
ਇਹ ਕਿਵੇਂ ਆ?
ਇਹ ਵੀਰ ਜੀ ਆਹ ਬੱਚਾ ਜਿਹਦਾ ਸ਼ਾਹੀ ਵਾਲਾ।
ਬੱਚਾ ਆ ਗਿਆ ਮਗਰ।
ਹਾਂਜੀ, ਤੇ ਸੀਲੀਆਂ ਇੰਨੀਆਂ ਕੀ ਜੇ ਤੇ ਵੀ ਆਹ ਵੇਖ ਲਓ, ਜੇ ਦੀ ਮਰਜ਼ੀ ਕਰਮਾਂ ਵਾਲੀ ਨੂੰ, ਭਾਵੇਂ ਕੋਈ ਲੱਤ ਦਾ ਨਹੀਂ, ਕੋਈ ਫਿੱਕੇ ਨੂੰ ਵੀ ਇਹਨੇ।
ਲਓ ਵੀ ਕਰੋ ਚੈੱਕ।
ਹਾਂਜੀ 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 ਹਾਂਜੀ।
ਹੈ ਠੰਡੀ ਧੀਰੀ, ਸੀਲ ਸਾਊ ਆ। ਪਹਿਲਣ ਕਿ ਦੂਜੇ ਨਾ?
ਦੂਜਣ ਆ ਵੀਰ ਜੀ, ਦੂਜਣ।
ਦੂਜੇ ਸੂਏ। ਅੱਜ ਕਿੰਨੇ ਦਿਨ ਹੋ ਗਏ ਆ?
ਹਾਂਜੀ, ਇਹਨੂੰ ਅੱਜ ਵੀਰ ਜੀ ਮੇਰੇ ਹਿਸਾਬ ਨਾਲ 8 ਤੋਂ 10 ਦਿਨ ਹੋ ਗਏ ਹੋਣਗੇ ਸੂਈ ਨੂੰ।
ਕਿੰਨੇ ਕੁ ਦੁੱਧ ਤੇ ਚੱਲਣ ਡਈ ਵੀਰ?
ਦੁੱਧ ਵੀਰ ਜੀ ਹੁਣ ਇਹਦੇ ਕੋਲੇ 13.5, 14, 15 ਦੇ ਲਾਗੇ ਬੰਨੇ ਆ, 14.5, 15 ਦੇ ਲਾਗੇ ਬੰਨੇ।
14.5 15। ਲਓ ਵੀ 14.5 15 ਕਿਲੋ ਦੁੱਧ ਇਸ ਵਕਤ ਮੌਕੇ ਤੇ ਮੌਜੂਦ, ਕ੍ਰੋਸ ਅੰਗ ਦੇ ਵਿੱਚ, ਗਰਮੀਆਂ ਦੀ ਜਿੰਦ ਜਾਨ।
ਹਾਂਜੀ ਹਾਂ ਹਾਂਜੀ, ਦੁੱਧ ਵੀ ਪੂਰਾ ਸੋਹਣਾ ਵੀਰ ਜੀ, ਅਜੇ ਮੈਲਾ ਨਾ, ਚਲੋ ਇਹਨੇ ਕਰਮਾਂ ਵਾਲੀ ਨੇ ਵੀ ਚਾਲੂ ਕਰਤਾ ਮਾਰਨਾ ਅੱਜ।
14.5 15, 14.5 15, ਠੀਕ ਆ। ਹਾਂ
ਤੇ ਬਾਕੀ ਇਹ ਆ ਵੀ ਸੀਲ ਸਲਾਗਾ, ਤੁਹਾਨੂੰ ਪਤਾ ਮਾਲ ਕੋਈ ਵੀ ਆ ਜਿਹੜਾ ਵੀਰ ਜੀ ਸੀਲ ਸਲਾਗ ਦਾ ਹੀ ਫਾਇਦਾ ਵਾ। ਏਦਾਂ ਹੀ ਭਾਵੇਂ ਕੋਈ ਵੰਗਾ ਪਾ ਲੇ, ਭਲਾ ਕੋਈ ਏਦਾਂ ਹੀ ਬਹਿ ਜੇ ਥੱਲੇ। ਆਹ ਵੇਖੋ, ਵੇਖੋ ਧਾਰ ਵੀ ਐ ਮੋਟੀ ਹੋਊਗੀ, ਕੋਈ ਇਹ ਨਹੀਂ ਵੀ ਕਈ ਵਾਰੀ ਹੁੰਦਾ ਵਾ ਵੀ ਡੰਗਰ ਤੁਹਾਨੂੰ ਪਤਾ ਲੱਤ ਮਾਰੂ ਛੜ ਮਾਰੂ।
ਹਾਂ, ਲੱਤ ਛੱਡ ਤਾਂ ਚੱਜ ਚੇਤਾ ਨਹੀਂ ਝੰਡੇ ਵੀਰ ਇਹਨੂੰ।
ਨਹੀਂ ਨਹੀਂ ਵੀਰ ਜੀ, ਉਹੋ ਜੀ ਲੈਣੀ ਨਹੀਂ ਤੇ ਲੈ ਵੇਖ ਲਓ, ਆਪਾਂ ਬੱਚਾ ਵੀ ਨਹੀਂ ਛੱਡਿਆ, ਵੇਖ ਲਓ ਤੇ ਕਿ ਨਹੀਂ, ਐ ਉੱਥੇ ਇਕੱਠੇ ਹੋ ਗਈ ਵੀ ਮੈਨੂੰ ਚੋਣ।
ਹਾਂ ਲੈ, ਉੱਥੇ ਇਕੱਠੀ ਹੋ ਜਾਂਦੀ ਨਾ। ਹਾਂ ਲਓ ਵੀ ਇਹ ਮਗਰ ਦੋਸਤੋ ਇਹਦੇ ਬੱਚਾ ਵੱਛਾ ਮੇਲ ਕਾਫ ਆ ਤੇ 14.5 15 ਕਿਲੋ ਇਸ ਵਕਤ ਇਹਦੇ ਥੱਲੇ ਜਿਹੜਾ ਦੁੱਧ ਹਾਜ਼ਰ, ਕੋਈ 10 ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਹਾਂ।
ਬਾਕੀ ਤੁਸੀਂ ਵੇਖ ਲਿਆ, ਲੜਾਂ ਲੁੜਾਂ ਕਾਫੀ ਆ ਕਰਮਾਂ ਵਾਲੀ ਦੀਆਂ, ਠੀਕ ਆ ਜੀ। ਸ਼ਾਮ ਦੀ ਚਵਾਈ ਦੇ ਸਮੇਂ ਭਰਪੂਰ ਜਾਂਦੀ ਹੈ ਲੇਵਾ, ਠੀਕ ਆ।
ਅਜੇ ਵੀਰ ਜੀ ਨਾਲੇ ਚੋਈ ਵੀ ਸਵੇਰੇ ਨਾ ਤੁਹਾਨੂੰ ਦੱਸਣ ਦਿਆਂ ਵੀ ਬਹੁਤ ਲੇਟ ਆ।
ਹਾਂ
ਮੰਨ ਲਓ ਇਹ ਗੱਲ ਹੈਗੀ ਆ 7, 7:30 ਵਜੇ ਦੀ ਚਵਾਈ ਆ।
ਠੀਕ ਹੈ,
ਆਪਾਂ ਦੁੱਧ ਵੀਰ ਜੀ ਦੋ ਡੰਗ ਚਵਾ ਕੇ ਡੰਗਰ ਅਗਲੇ ਨੂੰ ਆਪਾਂ ਦਿੰਨੇ ਆ।
ਤਸੱਲੀ ਆ ਫੇਰ ਹੀ ਆ ਜੀ।
ਤਸੱਲੀ ਇਹ ਗੱਲ ਹੈਗੀ ਆ ਦਈ ਦੇ ਅਗਲੇ ਨੂੰ ਭਾਊ ਦੋ ਡੰਗ ਚੋ ਤੂੰ, ਇਹ ਨਹੀਂ ਗੱਲ ਹੈਗੀ ਵੀ ਨਹੀਂ ਪੈਸੇ, ਨਾ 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 ਬਾਅਦ ਚੋਂ ਨਹੀਂ ਵੀਰ ਜੀ ਕੋਈ ਇਹ ਗੱਲ ਹੈਗੀ ਆ ਦੋ ਡੰਗ।
ਬਾਅਦ ਚ ਕਿੰਤੂ ਪਰੰਤੂ ਨਾਲੋਂ ਚੰਗਾ ਪਹਿਲਾਂ ਤਸੱਲੀ ਕਰਾਓ ਜੀ। ਵਪਾਰ ਦਾ ਨਿਯਮ ਹੀ ਇਹ ਆ ਵੀ ਪਹਿਲਾਂ ਜਦੋਂ ਜਿੰਨੀ ਵੀ ਤਸੱਲੀ ਆ ਤੇ ਉਦੋਂ ਕਰਵਾਓ ਮੌਕੇ ਤੇ।
ਹਾਂ ਹਾਂ, ਪਰਸੋਂ ਚਲੋ ਆਪਣੇ ਕੋਲ ਝੋਟੀ ਬੰਦੇ ਲੈ ਕੇ ਗਏ ਕੱਲ ਵੀਰ, ਉਹ 10 ਵਜੇ 11 ਵਜੇ ਆਏ।
ਹਾਂ
ਉਹ ਮੈਨੂੰ ਆਂਦੇ ਵੀਰ ਚੋਲਾ ਸਾਨੂੰ ਕੋਈ ਗੱਲ ਨਹੀਂ। ਮੈਂ ਕਿਹਾ ਵੀਰ ਜਦੋਂ ਤੁਸੀਂ ਆਓਗੇ ਉਦੋਂ ਹੀ ਚੋਵਾਂਗੇ। ਉਹ 11:30 ਵਜੇ ਵੀਰ ਜੀ ਉਹਨਾਂ ਪੈਸੇ ਪੂਸੇ ਕਢਾਉਣੇ ਸੀ ਵਿਚਾਰਿਆਂ ਨੇ, 11:30 ਵਜੇ ਆਏ ਮੁੜ ਕੇ।
ਆਹ
ਚਲੋ ਉਹਨਾਂ ਨੇ ਆਣ ਕੇ ਤੇ ਉਹ ਮੈਨੂੰ ਆਂਦੇ ਵੀ ਰਿਹਾ ਚੋਲਾ। ਮੈਂ ਕਿਹਾ ਨਹੀਂ ਵੀਰ, ਮੈਂ ਕਿਹਾ ਆਪਾਂ ਦੋ ਡਾਂਗਾਂ ਨੇ ਵੀ ਚੋ ਮੁੜ ਕੇ ਨਹੀਂ।
ਠੀਕ ਆ। ਅੱਛਾ ਝੰਡੇ ਵੀਰ, ਕੀ ਮੁੱਲ ਕੀ ਕਰਤਾ ਇਹਦਾ?
ਮੁੱਲ ਵੀਰ ਜੀ ਇਹ ਆਪਾਂ ਇਹ ਆ ਵੀ ਮੁੱਲ ਭਾਵੇਂ ਦਾ 50 55 ਜੋ ਮਰਜ਼ੀ ਕਰ ਲਈਏ, ਇਹ ਆਪਾਂ 46.5 ਦੀ ਦੇਣੀ ਆ।
ਹਾਂ 46.5 ਦੀ।
ਹਾਂਜੀ, 46.5 ਦੀ।
ਲਓ ਵੀ 46,500 ਦੀ ਇਹ ਮਿਲ ਜੂਗੀ।
ਹਾਂ, ਆਹ ਵੇਖੋ, ਵੇਖੋ ਆਪਾਂ ਮਾੜੇ ਜਿਹੇ ਹੱਥ ਹੀ ਲਾਏ ਤੇ ਪਸਮ ਭੀਜਿਆ ਨਾ।
ਬਾਕੀ ਹੋਰ ਵੀ ਵਿੱਚੋਂ ਲੈਸ ਮੌਕੇ ਤੇ ਮਾਣ ਤਾਣ ਹੋ ਜਾਊਗਾ, ਕੋਈ ਬੱਜਾ ਨਹੀਂ ਮੁੱਲ, ਕੋਈ ਫਿਕਸ ਨਹੀਂਗਾ, ਹੋ ਜਾਊਗਾ ਵਿੱਚੋਂ, ਠੀਕ ਆ।
ਆਹ ਵੇਖੋ। ਹਾਂ ਵੇਖੋ।
ਕੋਈ ਕਰੋ ਭਰਾ ਸੰਪਰਕ।
ਹਾਂ ਹਾਂ
ਤੇ ਥਣ ਵੈਸੇ ਹੱਥੀ ਮੁੱਠੀ ਵਾਲਾ, 14-15 ਕਿਲੋ ਦੀ ਮਾਲਕਣ ਆ, ਠੀਕ ਆ ਜੀ।
ਹਾਂ।
ਤੇ ਇਹ ਰੇਟ ਪੜਤਾ ਹੈ। ਇੱਧਰ ਝੰਡੇ ਵੀਰ ਆਪਣੇ ਕੋਲ ਨੈਕਸਟ ਜਿਹੜੀ ਆਹ ਵੈੜ ਆ ਗਈ।
ਇਹ ਵੀਰ ਜੀ ਸਾਹੀਵਾਲ।
ਸਾਹੀਵਾਲ।
ਵੇਖੋ, ਇਹ ਵੀ ਸੀਲੀਆਂ ਵੇਖੋ।
ਨਾਂ ਦੀ ਸਾਹੀਵਾਲ ਹੀ ਹੈ ਬਸ।
ਹਾਂਜੀ ਹਾਂਜੀ, ਹੈਂ? ਹਾਂਜੀ ਹਾਂਜੀ, ਨਾਂ ਦੀ ਵੀਰ, ਉਦਾਂ ਇਹਨੂੰ ਕੋਈ ਵੇਖ ਲਓ, ਕੋਈ ਚੱਕਰ ਹੀ ਕੋਈ ਨਹੀਂ। ਵੇਖ ਲਓ ਭਾਵੇਂ ਜਿੱਦਾਂ ਮਰਜ਼ੀ
ਆ ਵੀ ਧੀਰੀ ਧੂਰੀ ਬਹੁਤ ਆ, ਤਾਂ ਕਰਕੇ ਆਪਾਂ ਕਿਹਾ ਵੀ ਕਈ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਵੀ ਸਾਹੀਵਾਲ ਗਰਮ ਨਾ ਹੋਵੇ।
ਹਾਂਜੀ ਹਾਂਜੀ।
ਪਰ ਇਹਨੂੰ ਕਰਮ ਵਾਲੀ ਨੂੰ ਉਹ ਨਹੀਂ ਪਤਾ ਵੀ ਹੈ।
ਨਾ ਜੀ, ਪਤਾ ਹੀ ਕੋਈ ਨਹੀਂ ਕਰਮ ਵਾਲੀ ਨੂੰ। ਆਹ ਵੇਖੋ ਭਾਵੇਂ ਜਿਵੇਂ ਦੀ ਮਰਜ਼ੀ ਇਹਦੇ ਬਹਿ ਜਾਓ। ਛਾੜਾ ਲੱਤ ਛਾੜ ਵਾਲੀ ਤੇ ਆਪਾਂ ਲੈਣੀ ਨਹੀਂ ਨਾ ਵੀਰ ਜੀ।
ਇਹ ਵੀ ਇੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ, ਇਹਨੂੰ ਵੀ ਇੰਨੇ ਕੁ ਦਿਨ ਹੋ ਗਏ ਵੀਰ ਜੀ, ਇਹਨੂੰ ਇੰਨੇ ਕੁ ਦਿਨਾਂ ਦੇ ਹੀ ਇਹਦੇ ਹੋ ਗਏ ਇਹਨੂੰ।
ਬੱਚੇ ਬੜੇ ਅਸਲੇ ਦੇ ਪਾਏ ਮਗਰ ਹਨਾ।
ਬੱਚੇ ਵੀਰ ਜੀ, ਬੱਚੇ ਮੈਂ ਨਾ ਵੀ ਨਜ਼ਾਰੇ ਵਾਲੇ ਆ ਵੀ ਜੀ ਕਰਦਾ ਗਾਵਾਂ ਤੇ ਚਲੋ ਵੇਖਣੀਆਂ ਵੇਖਣੀਆਂ ਦੁੱਧ ਨੂੰ ਤੇ ਬੱਚੇ ਜੀ ਕਰਦਾ।
ਵੈਸੇ ਭਰਾ ਆਪਣੇ ਵੱਛੀਆਂ ਸਾਂਭਦੇ, ਜੇਕਰ ਆ ਕਿਸੇ ਕੋਲ ਚਲਾ ਗਿਆ ਤਾਂ ਉਹਨਾਂ ਵੱਛੇ ਸਾਂਭਣੇ ਆ।
ਹਾਂਜੀ ਹਾਂਜੀ।
ਕਿੱਡੇ ਸੋਹਣੇ ਬੰਨ ਬੁੰਨ ਉਸੇ ਤਰ੍ਹਾਂ।
ਹਾਂ।
ਕਰੈਕਟਰ ਕਰੂਕਟਰ ਜਿਹੜੇ ਬਹੁਤ ਵਧੀਆ ਸਾਹੀਵਾਲ ਦੇ।
ਕਈ ਛੱਡ ਜਾਂਦੇ ਆਗੇ।
ਹਾਂ।
ਹੁਣ ਕਈ ਲੈ ਕੇ ਮੰਨ ਲਓ ਇਹ ਗੱਲ ਹੈਗੀ ਆ ਵੀ ਹਾਂ।
ਤੇ 5-7 ਦਿਨਾਂ ਦਾ ਬੱਚਾ ਝੰਡੇ ਵੀਰ?
ਨਹੀਂ, ਇਹ ਇੰਨਾ ਕੁ ਹੋਣਾ ਵੀਰ ਜੀ, 10 ਕੁ ਦਿਨਾਂ ਦੇ ਲਾਗੇ ਬੰਨੇ ਹੋਊਗਾ।
10 ਕੁ ਦਿਨਾਂ ਦਾ ਹੀ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਚ ਆ ਗਈ ਚੱਲਣ ਡਈ ਹੁਣ?
ਵੀਰ ਜੀ, ਦੁੱਧ ਤੇ ਇਹਦੇ ਕੋਲੇ, ਵੱਛੀ ਕੋਲੇ ਹੈਗਾ ਸੀ 13-14 ਕਿਲੋ। ਇਹਨੇ ਓਪਰਾਪਣ ਜਿਹਾ ਮਨਾਇਆ ਤੇ ਉਤਰਾਂ ਅੱਜ ਪੱਠੇ ਖਾਧੇ ਆ, ਵੇਖੋ ਵੱਖੀ ਵੁੱਖੀ ਭਰੀ ਇਹਨੇ।
ਆਪਣੇ ਕੋਲ ਆ ਕੇ ਹੁਣ ਕਿੰਨਾ ਚਵਾਈ ਆ?
ਹੁਣ ਵੀਰ ਜੀ, ਹੁਣ 10, 11, 12 ਦੇ ਇਰਦ ਗਿਰਦ ਹੋਊਗਾ ਵੀਰ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਇਹਨਾਂ ਆਣ ਕੇ ਥੋੜਾ ਜਿਹਾ ਤੁਹਾਨੂੰ ਦੱਸਣ ਦਿਆਂ ਵੀ ਉੱਪਰ ਪੁਣਾ ਕੀਤਾ ਕਰਮਾਂ ਵਾਲੀ ਨੇ।
ਹਾਂ।
ਬਾਕੀ ਇਹ ਆ ਵੀ ਪੱਠੇ ਨਹੀਂ ਖਾਧੇ, ਉਤੋਂ ਲੱਤ ਛੱਡ ਲਓ, ਨਹੀਂ ਕੋਈ ਗੱਲ ਹੈਗੀ।
ਠੀਕ ਹੈ।
ਹਾਂਜੀ, ਜਿੱਦਾਂ ਮਰਜ਼ੀ ਮੰਨ ਲਓ।
ਸੋ ਲੱਤ ਛੱਡ ਤਾਂ ਆਪਾਂ ਪਹਿਲਾਂ ਹੱਥ ਉੱਤੇ ਲਾ ਕੇ ਤਸੱਲੀ ਨਾਲ ਦਿਖਾਤਾ, ਲੱਤ ਛੱਡ ਨਹੀਂ ਮਾਰਦੀ ਗੀ। ਤੇ ਇੱਧਰ ਪੰਜਵਾਂ ਥਣ ਵਿਚਲਾ ਲੱਗਾ ਜਿਹੜਾ ਫੋੜ ਛਾਂਗ।
ਉਦਾਂ ਹੀ ਆ ਵੀਰ ਜੀ, ਫੋੜ ਛਾਂਗ ਜੀ ਆ, ਉਹ ਚੱਲਦਾ ਨਹੀਂ ਆ।
ਬੱਚਾ ਲੱਗਾ ਹਨਾ?
ਹਾਂਜੀ ਹਾਂਜੀ।
ਦੋ ਪਾਸੇ ਲੱਗੇ ਬੱਚੇ ਹਨਾ?
ਬੱਚੇ ਲੱਗੇ ਆ ਵੀਰ ਜੀ, ਬੱਚੇ ਹੈਗੇ ਆ।
ਠੀਕ ਹੈ ਜੀ।
ਬਾਕੀ ਇਹ ਆ ਜਾ ਪੁੱਤ, ਗਾਂਹ ਆ ਜਾ, ਬੱਚੇ ਤੇ ਵੇਰ ਗਈ।
ਸੋ ਉਲਟ ਸੱਜੀ ਖੱਬੀ ਬਹਿਣੀ ਦੋ ਪਾਸੇ।
ਹਾਂਜੀ।
ਸੈਂਟਰ ਦੇ ਵਿੱਚ ਦੋਸਤੋ ਕੋਈ ਇੱਕ ਇੱਕ ਡੇਢ ਡੇਢ ਪੋਟੇ ਦੇ ਬੱਚੇ ਲੱਗੇ ਆ।
ਹਾਂ।
ਨਾਰਮਲੀ ਕਈ ਨਾ ਵੈੜਾਂ ਨੂੰ ਅੱਗੇ ਪਿੱਛੇ ਲੱਗੇ ਹੁੰਦੇ ਆ।
ਹਾਂਜੀ।
ਇਹਨਾਂ ਨੂੰ ਸੈਂਟਰ ਵਾਲੇ ਥਣਾਂ ਦੇ ਵਿੱਚ
ਸੈਂਟਰ ਲੱਗੇ ਵੀਰ ਜੀ, ਕੋਈ ਚੱਲਦਾ ਨਹੀਂ, ਕੋਈ ਚੱਕਰ ਨਹੀਂਗਾ। ਕੋਈ ਗੱਲ ਨਹੀਂ, ਬਾਤ ਨਹੀਂ, ਕੋਈ ਇਹ ਨਹੀਂ ਵੀ ਮੰਨ ਲਓ ਕੋਈ।
ਠੀਕ ਹੈ ਜੀ। ਹੈ ਧੀਰੀ ਆ, ਧੀਰਾ ਧੂਰਾ ਆਪਣ ਤਾਂ ਬਹੁਤ ਆ ਵੈੜ ਦੇ ਵਿੱਚ, ਨੋਕ ਵਾਲੇ ਥਣ ਆ।
ਹਾਂ।
ਪਸਮ ਪੁਸਮ ਕੇ ਤਕਰੀਬਨ ਜਿਹੜਾ ਹੱਥੀ ਮੁੱਠੀ ਵਾਲਾ ਥਣ ਆ।
ਪੂਰਾ ਪੂਰਾ ਵੀਰ ਜੀ, ਪੂਰਾ।
ਤੇ 11, 10, 11, 11, 12 ਇੱਥੇ ਕੁ ਲੀਟਰ ਦੁੱਧ ਇਹਦੇ ਥੱਲੇ ਹੁਣ ਵੀਰ ਝੰਡਾ ਸਿੰਘ ਕਹਿੰਦਾ ਵੀ ਮੌਕੇ ਤੇ ਮੌਜੂਦ ਆ।
ਹਾਂ।
ਮਗਰ ਬੱਚਾ ਚੰਗਾ, ਠੀਕ ਆ ਜੀ, ਆ ਮੇਲ ਕਾਫ ਆ, ਸਾਹੀਵਾਲ ਤੇ ਮਗਰ ਗਿਰ ਦੇ ਵਿੱਚ ਬੱਚਾ, ਠੀਕ ਆ।
ਹਾਂਜੀ।
ਅੱਛਾ ਝੰਡੇ ਵੀਰ, ਕੀ ਰੇਟ ਰਹੂਗਾ ਇਸ ਵੈੜ ਦਾ?
ਵੀਰ ਜੀ, ਇਹਦਾ ਮੁੱਲ ਭਾਵੇਂ 45, 48, 50 ਕਰ ਜੋ ਕਰੀਏ, ਇਹ ਵੀਰ ਜੀ 42,500 ਦੀ ਦੇ ਦਈਏ।
42.5 ਦੀ?
ਹਾਂਜੀ, 42.5 ਦੀ।
ਕੋਈ ਮਾਣ ਤਾਨ ਕਰਕੇ?
ਕੋਈ ਨਹੀਂ, ਮਾਣ ਤਾਨ ਵੀਰ ਜੀ, ਕਿਸੇ ਭੈਣ ਭਰਾ ਆਏ ਗਏ ਦਾ ਕੋਈ ਗੱਲ ਨਹੀਂ, ਕਰ ਦਾਂਗੇ।
ਚਲੋ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ।
ਬਾਕੀ ਥੋੜਾ ਬਹੁਤਾ ਛੋਟ ਛੱਪਾ ਹੀ ਹੋਣਾ ਵੀਰ ਜੀ, ਜ਼ਿਆਦਾ ਨਹੀਂ। ਗਾਂ ਚਲੋ ਦੁੱਧ 14 ਲੀਟਰ ਵੱਛੀ ਭਰਾਊਗੀ।
ਚਲੋ ਵੀ।
ਹਾਂਜੀ ਹਾਂਜੀ।
ਲਓ ਵੀ, ਇਹ ਦੋਵੇਂ ਵਹਿੜਾਂ ਜਿਹੜੀਆਂ ਤਾਜ਼ੀਆਂ ਸੂਈਆਂ, 10-10 ਦਿਨਾਂ ਦੇ ਇਰਦ ਗਿਰਦ, ਦੋ ਮਗਰ ਵੱਛੇ ਮੇਲ ਕਾਫ, ਤੇ ਇਹ ਗੱਲਬਾਤ ਸੀ।
ਹਾਂ।
ਤੇ ਇੱਕ ਇੱਧਰ ਵੀਰ ਝੰਡੇ ਆਪਣੇ ਕੋਲ ਆਹ ਵਹਿੜ ਕੀ ਆਂਦੀ ਹੈ?
ਇਹ ਵੀਰ ਜੀ ਤੋਕੜ ਗੱਭਣ।
ਤੋਕੜ ਤੇ ਗੱਭਣ।
ਇਹ ਵੀਰ ਜੀ 7 ਮਹੀਨਿਆਂ ਦੀ ਗੱਭਣ ਜੀ।
ਠੀਕ ਆ।
ਹਾਂਜੀ।
ਚੈੱਕ ਪਾਸ ਜੇ ਆਪਾਂ ਚੈੱਕ ਕਰਾਈ ਆ, ਕਹੇ ਵੀਰ ਭਰਾ ਨੇ ਕਰਾਉਣੀ ਆ ਤੇ ਆ ਪੈਸੇ ਦੇ ਕੇ ਚੈੱਕ ਕਰਾ ਲੇ, ਜੇ ਨਾ ਹੋਵੇ ਤੇ ਪੈਸੇ ਆਪਦੇ ਵਾਪਸ ਲੈ ਲੇ।
ਠੀਕ ਆ, ਠੀਕ ਆ।
ਹਾਂਜੀ, ਕੋਈ ਆਪਣੇ ਕੋਲ ਨਾ ਕਰਮਾਂ ਵਾਲੀ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਆ।
ਦੁੱਧ ਤੇ ਨਹੀਂ ਹੈਗਾ ਹੁਣ ਥੱਲੇ? ਹੈਗਾ ਦੁੱਧ?
ਹੈਗਾ ਦੁੱਧ ਵੀਰ ਜੀ, ਦੁੱਧ ਦਿੰਦੀ ਆ।
ਕਿੰਨੇ ਕਿਲੋ ਆ?
ਤੇ ਦੁੱਧ ਹੁਣ ਵੀਰ ਜੀ ਇਹਦੇ ਕੋਲੇ ਹੋਣਾ 4 ਹੋਵੇ, 5 ਹੋਵੇ, ਇੰਨਾ ਕੀ ਆ ਵੀ ਬਾਕੀ ਇਹ ਗੱਲ ਹੈਗੀ ਆ, ਤੁਹਾਨੂੰ ਪਤਾ ਡਰਾਈ ਦੇ ਤੌਰ ਤੇ ਹੀ ਆ, ਹੁਣ ਤੇ ਛੱਡਣ ਵਾਲਾ ਹੀ ਆ ਕੰਮ।
ਵੀ 7 ਕੁ ਮਹੀਨਿਆਂ ਦੀ ਪੂਰਿਆਂ ਦੀ ਗੱਭਣ?
ਹਾਂ, 7 ਮਹੀਨਿਆਂ ਦੀ ਵੀਰ ਜੀ, ਚੈੱਕ ਪਾਸ ਕਰਾਈ ਆਪਾਂ ਤੇ।
ਚਲੋ।
ਹਾਂਜੀ, ਹਾਂਜੀ।
ਲਓ ਵੀ ਇਹ ਤੋਕੜ ਗੱਭਣ ਨਾਗ ਤੁਹਾਨੂੰ ਦਿਖਾ ਦਿੰਦੇ ਆ।
ਭਾਵੇਂ ਕੋਈ ਇਹਨੂੰ ਕਰਮਾਂ ਵਾਲੀ ਨੂੰ ਛੱਡ ਲੇ, ਕੋਈ ਇਹਨੂੰ ਮੰਨ ਲਓ ਏਦਾਂ ਚੋਈ ਜਾਵੇ, ਇਹਨੂੰ ਪਰਵਾਹ ਥੋੜਾ ਕਰਮਾਂ ਵਾਲੀ ਨੂੰ। ਹਾਂਜੀ।
ਤੇ ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ। 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ 4 ਕਿਲੋ ਦੁੱਧ, 3-4 ਕਿਲੋ ਹੈਗਾ ਵੈਸੇ। ਚਲੋ ਵੈਸੇ 2 ਮਹੀਨੇ ਛੱਡਣਾ ਵੀ ਚਾਹੀਦਾ ਪਸ਼ੂ, ਫਿਲਹਾਲ ਫਿਰ ਵੀ ਕੋਈ 3-4 ਕਿਲੋ ਦੁੱਧ ਇਹਦੇ ਥੱਲੇ ਹੈਗਾ।
ਕਿਸੇ ਵੇਲੇ ਵੀਰ ਜੀ ਹੁੰਦਾ ਹੀ ਆ, ਮੰਨ ਲਓ ਅਗਲੇ ਨੇ ਕਿਸੇ ਭੈਣ ਭਰਾ ਨੇ, ਚਲੋ ਹੁੰਦਾ ਹੀ ਆ ਕਿ ਨਹੀਂ। ਹੈ ਹੀ ਤੇ ਕੱਦ ਦੀ ਵੇਖੋ ਪੂਰੀ ਕਰਮਾਂ ਵਾਲੀ ਵੱਛੀ ਖਬਰਦਾਰ।
ਹਾਂ, ਸੋ ਕੱਦ ਕਰਮਾਂ ਵਾਲੀ ਦਾ ਵੱਡਾ ਹੀ ਆ।
ਹਾਂ।
ਇੱਕ ਰੰਗ ਬਿਲਕੁਲ ਬਲੈਕ।
ਹਾਂਜੀ।
ਠੀਕ ਆ। ਤੇ ਬਾਕੀ ਸਾਰੇ ਭਰਾਵਾਂ ਨੂੰ ਦੱਸ ਦਈਏ ਵੀਰ ਝੰਡੇ।
ਹਾਂ।
ਹਨਾ, ਜਬਾੜੇ ਦਾ ਦੱਸ ਦਈਏ।
ਉਹ ਦੱਸ ਦਈਏ ਵੀਰ ਜੀ, ਕਿਤੇ ਨਿੱਕੀ ਹੁੰਦੀ ਦਾ ਹੀ ਵੇਖੋ।
ਅੱਛਾ।
ਹਾਂ, ਬਾਕੀ ਇਹ ਗੱਲ ਹੈਗੀ ਇਹ ਸੱਜਰ ਵੀਰ ਜੀ ਮੰਨ ਲਓ ਐਸੇ ਸੂਏ ਆਪਣੇ ਕੋਲ ਗਈ ਸੀ ਵੱਛੀ।
ਥੱਲੇ ਹਨਾ। ਅੱਛਾ।
ਹਾਂਜੀ, ਹਾਂਜੀ। ਉਹਨਾਂ ਚਲੋ ਇਹ ਗੱਲ ਹੈਗੀ ਆ ਵੀ
ਇਹ ਪਹਿਲਾਂ ਝੰਡੇ ਵੀਰ ਸੇਲ ਨਹੀਂ ਕਰਤੀ ਸੀ?
ਤੇ ਇਹ ਵੇਚਤੀ ਸੀ ਵੀਰ ਜੀ ਆਪਾਂ।
ਫੇਰ ਤੋਕੜ ਗੱਭਣ ਆਈ।
ਤੋਕੜ ਗੱਭਣ ਲੈ ਆਂਦੀ ਫੇਰ ਆਪਾਂ।
ਚਲੋ।
ਹਾਂਜੀ, ਹਾਂਜੀ। ਗੱਭਣ ਇਹ ਗੱਲ ਹੈਗੀ ਆ ਵੀ ਟੀਕਾ ਵੀ ਆਪਾਂ ਉਦੋਂ ਚੋਈ ਸੀ ਤੇ ਆਪਣੇ ਕੋਲ ਘਰ ਦੀ ਗੱਭਣ ਨਿਕਲੀ ਆ।
ਹਾਂ, ਹਾਂ, ਹਾਂ।
ਤੇ ਆਪਾਂ ਹੀ ਟੀਕਾ ਭਰਾਇਆ ਇਹਨੂੰ, ਜਰਸੀ ਦਾ ਵੀਰ ਜੀ ਟੀਕਾ ਭਰਾਇਆ ਹੈ।
ਠੀਕ ਆ।
ਹਾਂਜੀ, ਹਾਂਜੀ।
ਲਓ ਵੀ ਇਹ ਤੋਕੜ ਗੱਭਣ ਨਾਗ ਆ, ਠੀਕ ਆ।
ਹਾਂ।
3-4 ਕਿਲੋ ਦੁੱਧ ਤੇ 7 ਮਹੀਨਿਆਂ ਦੀ ਚੈੱਕ ਪਾਸ ਆ। ਤੇ ਗਾਂਹ ਮੇਰਾ ਭਰਾ ਆਪਦੀ ਸਮਝ ਵੇਖ ਕੇ ਤੁਸੀਂ ਸੌਦਾ ਕਰ ਲਿਓ, ਕਿਉਂਕਿ ਤੋਕੜ ਗੱਭਣ ਨਾਗ ਸਾਰੇ ਭੈਣ ਭਰਾ ਜ਼ਰੂਰਤ ਹੁੰਦੀ ਵੀ ਤੋਕੜ ਗੱਭਣ ਖਰੀਦ ਲਈਏ ਇਹਨਾਂ ਦਿਨਾਂ ਦੇ ਵਿੱਚ। ਇਹ ਵੈੜ ਝੰਡੇ ਕੀ ਮੁੱਲ ਵੀਰੇ ਰਹੂਗਾ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ ਆਪਾਂ 30 ਕਰ ਲਈਏ, 32 ਕਰ ਲਈਏ, ਇਹ 24,500 ਦੀ ਵੀਰ ਜੀ ਵੈੜ ਦੇ ਦਾਂਗੇ।
ਹਾਂ। 24.5 ਦੀ?
ਹਾਂਜੀ, 24.5 ਦੀ।
ਠੀਕ ਆ।
ਹਾਂਜੀ, ਹਾਂਜੀ। ਵੱਛੀ ਵੇਖ ਲਓ, ਬਹੁਤ ਵੱਛੀ ਵੱਡੀ ਆ। ਕਰਮਾਂ ਵਾਲੀ ਦੁੱਧ ਇਹ ਗੱਲ ਹੈਗੀ ਆ, ਆਪਾਂ 15-16 ਕਿਲੋ ਦੁੱਧ ਵੀਰ ਜੀ ਇਹਦੇ ਕੋਲੋਂ ਸੱਜਰ ਤੋਂ ਚੋਇਆ ਵਾ।
ਠੀਕ ਆ।
ਆਪਾਂ ਨੂੰ ਤੇ ਪਤਾ ਆਪਣੇ ਕੋਲੋਂ ਗਈ ਸੀ ਕਰਮਾਂ ਵਾਲੀ।
ਲਓ ਵੀ ਇਹ 24,500 ਦੀ ਮਿਲ ਜੂਗੀ, ਠੀਕ ਆ। ਫਾਈਨਲੀ ਇਹ 24,500 ਦੀ ਹੈ ਤੋਕੜ ਗੱਭਣ।
ਹਾਂ।
ਇੱਧਰ ਮਾਲ ਜਿੰਨਾ ਵੀ ਆਪਾਂ ਤੁਹਾਨੂੰ ਦਿਖਾਇਆ, ਸਾਰਾ ਤਾਜ਼ਾ ਮਾਲ ਆ, ਸੂਏ ਸੂਏ ਪਸ਼ੂ ਆ। ਇੱਕ ਗੱਭਣ ਮੈਂਹ ਤੁਹਾਨੂੰ ਦਿਖਾ ਦਿੱਤੀ ਆ ਜਿਹੜੀ ਤਿਆਰੀ ਤੇ ਆ। ਸੋ ਇਹ ਅੱਜ ਨਗ ਨੇ ਵੀਰ ਝੰਡਾ ਸਿੰਘ ਹੋਣਾਂ ਦੇ ਕੋਲ। ਤੇ ਇੱਕ ਵੀਰ ਝੰਡਾ ਸਿੰਘ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਹੈਗਾ ਵੀਰ ਜੀ 9872439717। ਦੂਜਾ ਨੰਬਰ ਹੈਗਾ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਚੱਲਣ ਡਏ ਆ, ਕਰੋ ਗੱਲਬਾਤ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।